ਨੂਰੇ, ਕੀ ਖਾਣਾ ਏ?
ਖਾ ਲਓ, ਆਪੇ ਆਪੇ ਖਾਓ, ਮੈਂ ਨਹੀਂ। ਫਿਰ ਦੁੱਧੂ ਲੈ ਕੇ ਆਵਾਂਗੀ ਉਹਨੇ। ਆ ਬਾਹਰ ਚਲੀਏ ਬਸ। ਅੱਛਾ ਜਾ।
ਜੱਪੂ ਓਏ। ਏ ਵਿੱਚ ਨਾ ਵੜ ਜੀ ਕੈਮਰੇ ਦੇ।
ਪਿੱਛੇ ਹੋ ਜਾਓ, ਪਿੱਛੇ ਉਧਰ ਹੋ ਜਾਓ।
ਓਏ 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 ਓਏ। ਜੱਪੂ, ਕੀ ਖਾਂਦਾ ਮੇਰਾ ਪੁੱਤ? ਕੀ ਖਾਣਾ ਪੁੱਤ ਹੈ ਨੂਰੇ? ਅੱਜ ਤਾਂ
ਠੰਡ ਅੱਜ ਅੱਡੀ ਹੋ ਰਹੀ ਨਾ।
ਹਵਾ ਚੱਲਦੀ, ਹਵਾ ਨਾਲ ਠੰਡਾ ਖਾ ਦੇ।
ਅੱਜ ਤੋਂ ਪੱਕੀ ਠੰਡ ਸ਼ੁਰੂ ਹੋਈ ਹੈ। ਮੈਨੂੰ ਇਹੀ ਡਰ ਸੀ, ਮੈਂ ਸਾਡਾ ਨਾ ਜਿਵੇਂ ਮੈਂ ਤੁਹਾਨੂੰ ਦੱਸਣੀ ਆ, ਇੱਧਰ ਕਰੋ, ਢੰਗ ਨਾਲ ਬਹਿ ਜਾਓ, ਇੱਥੇ ਬੈਠੋ ਬੇਟਾ।
ਇੱਥੇ ਬੈਠੋ ਪਤਾ।
ਅਸੀਂ ਜਾਣਾ ਹੈ ਕੱਲ ਇੱਕ ਨਵੀਂ ਜਗ੍ਹਾ ਤੇ, ਨਵਾਂ ਸ਼ਹਿਰ, ਨਵੀਂ ਜਗ੍ਹਾ ਦੇਖਣੀ ਆ। ਉਹ ਕੀ ਹੈ ਤੁਹਾਨੂੰ ਦੱਸਾਂਗੇ, ਕਿਉਂਕਿ ਅਸੀਂ ਜੋ 2 ਦਿਨ ਪਹਿਲੇ ਜਦੋਂ ਮਾਰਕੀਟ ਗਏ ਸੀ ਬਾਘੇ ਪੁਰਾਣੇ, ਤਾਂ ਉੱਥੇ ਸਾਨੂੰ ਕਾਲ ਆਈ ਸੀ। ਇਸ ਚੀਜ਼ ਦੀ ਉਮੀਦ ਵੀ ਨਹੀਂ ਸੀ ਕਿ ਕਦੀ ਇਹ ਚੀਜ਼ ਦੁਬਾਰਾ ਵੀ ਹੋਏਗੀ ਸ਼ੁਰੂ। ਤੇ ਇੱਕ ਵਾਰ ਤੋਂ ਫਿਰ ਦੁਬਾਰਾ ਸਾਡਾ ਇੱਕ ਵਾਰੀ ਇੰਟਰਵਿਊ ਆ ਰਿਹਾ ਤੇ ਅਸੀਂ ਪੋਡਕਾਸਟ ਇੰਟਰਵਿਊ ਹੈ ਤੇ ਅਸੀਂ ਜਾਣਾ ਹੈ ਧਰਮਕੋਟ।
ਪੋਡਕਾਸਟ ਹੈ।
ਪਹਿਲੀ ਵਾਰ ਉਹ ਸ਼ਹਿਰ ਦੇਖਣਾ, ਸੋ ਨਾਮ ਹੀ ਸੁਣਿਆ ਹੈ ਤੇ ਉੱਥੇ ਜਾਵਾਂਗੇ, ਇੰਟਰਵਿਊ ਹੋਏਗਾ ਦੁਬਾਰਾ ਤੋਂ, ਦੇਖੋ ਕੀ ਪੁੱਛਦੇ ਨੇ। ਤੇ ਬਾਕੀ ਐਵੇਂ ਕਿ ਜਿਵੇਂ ਮੈਂ ਹਜੇ ਵਿਆਹ 'ਤੇ ਜਾਣਾ ਹੈ ਤੇ ਉਹਦੀ ਤਿਆਰੀ ਵਗੈਰਾ ਵੀ ਸ਼ੁਰੂ ਕਰਨੀ ਆ। ਮੈਨੂੰ ਟੈਨਸ਼ਨ ਇਹ ਪੈ ਗਈ ਕਿ ਇੰਟਰਵਿਊ ਹੋ ਜੇ ਤੇ ਉਸ ਤੋਂ ਬਾਅਦ ਅੱਜ ਤਾਂ ਹੀ ਕਰਕੇ ਮੇਰਾ ਪਾਰਾ ਹਾਈ ਹੋਇਆ ਪਿਆ ਸੀ। ਇਹ ਗੱਲ ਦੱਸਣੀ ਸੀ ਮੈਂ ਤੁਹਾਨੂੰ, ਜਿਹਦੇ ਕਾਰਨ ਤੁਹਾਡੇ ਭਾਜੀ ਦਾ ਪਾਰਾ ਉਸ ਤੋਂ ਹਾਈ ਲੈਵਲ 'ਤੇ ਹੋ ਜਾਂਦਾ। ਮੇਰੀ ਸਿਚੁਏਸ਼ਨ ਨਹੀਂ ਸਮਝਦੇ। ਸਭ ਤੋਂ ਵੱਡੀ ਗੱਲ ਕਿ ਇੱਕ ਬੰਦੇ ਸਾਹਮਣੇ ਵਾਲੇ ਬੰਦੇ ਨੂੰ ਗੁੱਸਾ ਕਿਉਂ ਚੜਿਆ ਹੋਇਆ। ਉਹ ਹੁਣ ਤੱਕ 2 ਸਾਲਾਂ 'ਚ ਇਹ ਚੀਜ਼ ਸਮਝੀ ਨਹੀਂ, ਜਦ ਮੈਂ 36 ਵਾਰੀ ਸਮਝਾ ਚੁੱਕੀ ਕਹਿ ਕਹਿ ਕੇ।
ਅੱਛਾ, 38 ਵਾਰੀ ਹੋਰ ਸਮਝਾ ਲਾ, 37 ਵਾਰੀ ਹੋਰ ਸਮਝਾ ਲਾ, ਖਬਰਾਂ ਸਮਝ ਆ ਜੇ ਮੈਨੂੰ।
ਨਹੀਂ ਆਣੀ ਤੁਹਾਨੂੰ, ਨਹੀਂ ਆਣੀ, ਤੁਹਾਡਾ ਤਾਂ ਦਿਮਾਗ ਇੱਥੇ ਹੈਗਾ, ਇੱਥੇ ਗਿੱਟਿਆਂ 'ਚ।
ਮੋਟਾ
ਆਹ ਕੀ ਖਵਾ ਰਹੀ ਹੈ? ਮੂੰਗਫਲੀ ਖਵਾਈ ਜਾ ਰਹੀ ਹੈ।
ਹੁਣ ਨਾ ਪਾਲੀ।
ਹੁਣ ਨਹੀਂ ਮੈਂ ਦੇਣੀ। ਹਾਂ, ਨਾ ਨਾ ਪੁੱਤ, ਹੁਣ ਨਹੀਂ ਮੈਂ ਦੇਣੀ।
ਆ ਬਹੁਤ ਮਿੱਠੀ ਹੈ। ਪਾਰ ਤਾਂ ਕਰ ਦੋ।
ਪਾਪਾ ਨੂੰ ਪਾਰ ਕਰ ਦੋ।
ਅੱਛਾ,
ਤੇ ਬਾਕੀ
ਕੁਛ ਨਵਾਂ ਵੀ ਵਿਖਾਵਾਂਗੇ ਉੱਥੇ ਤੁਹਾਨੂੰ।
ਹਾਂ, ਇੱਕ ਚੀਜ਼ ਹੋਰ ਹੈ, ਉਹ ਵੀ ਸਾਨੂੰ ਕਿੱਥੋਂ ਪਤਾ ਲੱਗੀ, ਜਿਹੜੇ ਵੀਰੇ ਦਾ ਫੋਨ ਆਇਆ ਸੀ ਸਾਨੂੰ ਉਹਨਾਂ ਤੋਂ ਹੀ ਪਤਾ ਲੱਗਾ ਕਿ ਉੱਥੇ ਕੋਈ ਜਗ੍ਹਾ ਹੈ, ਉਹ ਜ਼ਰੂਰ ਦੇਖ ਕੇ ਆਉਣਾ ਜੇ ਸਾਨੂੰ ਟਾਈਮ ਲੱਗਾ ਤੇ।
ਹਟ ਜਾ ਜਪਨੂਰ, ਟਾਈਮ ਲੱਗ ਹੀ ਜਾਣਾਗਾ, ਕੱਢ ਲਾਂਗੇ ਟਾਈਮ ਤਾਂ।
ਨਹੀਂ ਨਹੀਂ, ਉਹਦੇ ਚੋਂ ਟਾਈਮ ਕੱਢ ਲਿਆ ਮੈਂ, ਕਿਉਂਕਿ ਸੌਖਾ ਨਹੀਂ ਹੈ ਨਾ, ਕੀ ਪਤਾ ਉਹਦੇ ਅੰਦਰ ਬਾਈਕ ਵਗੈਰਾ ਨਾ ਜਾਵੇ, ਇਹ ਵੀ ਦਿੱਕਤ ਆ ਗਈ ਹੈ ਨਾ।
ਨੂਰੇ
ਮੇਨ ਤੇ ਆ ਚੀਜ਼ ਸਾਨੂੰ ਦੇਖਣੀ ਪੈਣੀ ਹੈ।
ਯਾਰ, ਆਹ ਗੱਲ ਆ, ਮੈਂ ਬਣਾਉਣੀ ਹੈ ਵੀਡੀਓ, ਕਹਿੰਦੀ ਲੈ ਅਬ ਤੁਸੀਂ ਦੇਖੋ,
ਜੱਪੂ ਬੋਲੋ, ਫੋਨ ਨਾ ਲਾਓ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ ਸਾਰਿਆਂ ਨੂੰ, ਸਾਰੀਆਂ ਦਾਦੀਆਂ ਨੂੰ। ਜਪਨੂਰ ਖਤਰਨਾਕ ਬਹੁਤ ਹੁੰਦਾ ਇਹ ਯਾਰ, ਹਟਦੀ ਨਹੀਂ, ਕੀ ਕਹਿੰਦੀ ਆ।
ਜੱਪੂ ਨਾ ਲੈਣਾ, ਨਹੀਂ ਲੈਣਾ, ਨਹੀਂ ਲੈਣਾ। ਉੱਥੇ ਉਧਰ ਬੋਲ। ਅੱਛਾ ਲੈ ਚੀਜੀ, ਕੀ ਲੈਣਾ? ਹਾਂ, ਕੀ ਲੈਣਾ ਜੀ? ਜਦੋਂ ਸਾਨੂੰ ਇੰਟਰਵਿਊ ਦਾ ਫੋਨ ਆਇਆ ਸੀ ਤੇ ਮੈਂ ਇਸ ਚੀਜ਼ ਤੋਂ ਫੇਰ ਹੋਈ ਸੀ, ਹੈਰਾਨ ਹੋਈ ਸੀ ਕਿ ਦੁਬਾਰਾ ਤੋਂ ਇੰਟਰਵਿਊ ਸਾਡਾ ਸ਼ੁਰੂ ਹੋ ਰਿਹਾ। ਤੇ ਉਹੀ ਚੀਜ਼ ਦੁਬਾਰਾ, ਚਲੋ ਉਹ ਚੀਜ਼ ਤੇ ਨਹੀਂ ਉਹ ਗੱਲਾਂ ਹੋਣਗੀਆਂ, ਨਵੀਆਂ ਤੋਂ ਨਵੀਆਂ ਹੀ ਸ਼ੁਰੂ ਹੋਣਗੀਆਂ। ਤੇ ਮੈਂ ਇਹੀ ਅਰਦਾਸ ਕਰਨੀ ਹਾਂ ਕਿ ਪਰਮਾਤਮਾ ਅੱਗੇ ਤੋਂ ਅੱਗੇ ਲੈ ਕੇ ਜਾਵੇ, ਇੱਥੋਂ ਕੋਈ ਰਾਹ ਖੁੱਲ੍ਹਦਾ ਜਿਵੇਂ ਉਹ ਚੀਜ਼, ਜਿਵੇਂ ਪਹਿਲੇ ਇੱਕ ਰਾਹ ਖੁੱਲ੍ਹਿਆ ਸੀ ਘੈਂਟ ਪੰਜਾਬੀ ਚੈਨਲ ਤੋਂ, ਤੇ ਇੱਥੋਂ ਤੱਕ
ਤੁਸੀਂ ਮੋਟਰਸਾਈਕਲ ਤੇ ਜਾਣਾ ਸੀ, ਜਪਨੂਰ ਵੀ ਨਾਲ ਆ। ਘੱਟੋ ਘੱਟ ਹੋਊਗਾ ਮੇਰੇ ਹਿਸਾਬ ਨਾਲ 40 ਕਿਲੋਮੀਟਰ ਦਾ।
ਮੋਗੇ ਜਿੰਨਾ ਹੀ, ਮੋਗੇ ਤੋਂ ਨਾਲ ਹੀ ਹੈਗੇ। ਮੈਂ ਤੇ ਵੇਖਿਆ ਨਹੀਂ, ਪਰ ਸੁਣਿਆ ਹੀ ਤੇ।
ਹਾਂ, ਉਹ ਨੂਰੇ ਹਟ ਜਾ ਪੁੱਤ।
ਨਾ ਪੁੱਤ।
ਹੁਣ ਮੂੰਹ ਮੋਟਾ ਕਰ ਲਿਆ।
ਕੀ ਹੋ ਗਿਆ ਓਏ? ਕੀ ਹੋ ਗਿਆ?
ਫਿੱਸ ਵੀ ਮਾੜੇ ਜਿਹੇ ਨਾਲ ਜਾਂਦੀ ਹੈ।
ਉਹਦੇ ਚਾਲੇ ਵੇਖ ਲਏ ਤੈਨੂੰ। ਅਸੀਂ ਅੱਜ ਸਵੇਰੇ ਵੀਡੀਓ ਨਹੀਂ ਬਣਾ ਪਾਏ, ਇਸੇ ਕਾਰਨ ਕਿ ਹੁਣ ਵੀਡੀਓ ਬਣਾ ਰਹੇ, ਕਿਉਂਕਿ ਕੱਲ ਇੱਕ ਤੇ ਨਗਰ ਕੀਰਤਨ ਤੇ ਗਏ ਸੀ, ਹਨਾ, ਤੇ ਉਸ ਤੋਂ ਬਾਅਦ
ਕੁੱਟਣਗੇ, ਉਹ ਵੇਖ, ਕੁੱਟਣਗੇ ਭੂਆ ਹੋਣੀ ਸਾਰੇ।
ਲੈਣੀ ਓਏ, ਮੂੰਹ ਬੁੱਲੀਆਂ
ਖੜ ਜਾ ਫਿਰ, ਖੜ ਜਾ, ਦੇਣਾ, ਦੇਣਾ, ਨਾ, ਰੋਣਾ, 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 ਰੋਣਾ।
ਬੁੱਲੀਆਂ, ਬੁੱਲੀਆਂ ਕਿਵੇਂ?
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿਵੇਂ ਕਿ ਤੁਸੀਂ ਦੇਖ ਰਹੇ ਆ, ਅਸੀਂ ਤਿਆਰ ਹੋ ਰਹੇ ਹਾਂ ਜਾਣ ਵਾਸਤੇ ਪੌਡਕਾਸਟ ਵਾਸਤੇ, ਤੇ ਜਪਨੂਰ ਤਿਆਰ ਹੋ ਚੁੱਕਿਆ ਤੇ ਰਮਨ ਤਿਆਰੀਆਂ ਕਰੀ ਜਾਂਦੀ ਆ।
ਉਹ ਤਾਂ ਦੇ ਦੇ, ਆ ਦੇ ਦੇ
ਰਬੜ ਬੈਂਡ ਖੋਹੀ ਜਾਂਦਾ ਮੰਮਾ ਤੋਂ ਆਪਦੇ ਤੋਂ, ਠੀਕ ਹੈ। ਤੇ ਚਲੋ ਅਸੀਂ ਛੇਤੀ ਛੇਤੀ ਪਹੁੰਚ ਗਏ, ਹਨਾ।
ਮੈਨੂੰ ਆਹ ਸੂਟ ਦਾ ਕਲਰ ਬੜਾ ਵਧੀਆ ਲੱਗਦਾ ਆਪਣਾ। ਤੇ ਤੁਹਾਨੂੰ ਉੱਥੇ ਮਿਲਾਵਾਂਗੇ ਤੇ ਖਾਵਾਂਗੇ ਨਵੀਂ ਨਵੀਆਂ
ਹਾਂ, ਜੇ ਅਸੀਂ ਲੇਟ ਨਾ ਹੋਏ, ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਬਹੁਤ ਵਧੀਆ ਥਾਂ ਜਗ੍ਹਾ ਉੱਥੇ, ਤੇ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਵਿਖਾਵਾਂਗੇ ਤੁਹਾਨੂੰ।
ਵਿਰਾਸਤ।
ਠੀਕ ਹੈ, ਵਿਰਾਸਤ ਦਿਖਾਵਾਂਗੇ, ਹਨਾ, ਆਪਣੇ ਪੰਜਾਬ ਦੀ, ਜਿਹਨੂੰ ਕਿ ਮੈਂ ਅੱਜ ਵੀ ਮਿਸ ਕਰਦਾ ਗਾ, ਹਨਾ। ਤੇ ਕਿਉਂਕਿ ਪੁਰਾਣੇ ਦਿਨ ਕਦੇ ਵਾਪਸ ਨਹੀਂ ਮੁੜ ਕੇ ਆਉਣਗੇ, ਹਨਾ। ਜੇ ਆਪਾਂ ਉਹਨਾਂ ਨੂੰ ਸੰਭਾਲ ਕੇ ਰੱਖ ਲਾਂਗੇ, ਠੀਕ ਹੈ, ਤੇ ਬਹੁਤ ਵਧੀਆ ਗੱਲ ਆ, ਕਿਉਂਕਿ ਉਹ ਮਿੱਟੀ ਦੀ ਖੁਸ਼ਬੂ, ਹਨਾ, ਤੇ ਉਹ ਵਾਤਾਵਰਨ ਵਾਪਸ ਮੁੜ ਕੇ ਆਪਾਂ ਨੂੰ ਨਹੀਂ ਮਿਲਣਾ ਗਾ, ਹਨਾ।
ਆ ਦਵਾਂ।
ਤੇ ਨਾ ਹੀ ਮਿਲਿਆ ਪਿਛਲਾ, ਠੀਕ ਹੈ, ਜੋ ਸੱਚੇ ਸੁੱਚੇ ਲੋਕ, ਹਨਾ। ਤੇ ਵੈਸੇ ਅੱਜ ਵੀ ਬੈਠੇ ਆ ਸੱਚੇ ਸੁੱਚੇ ਲੋਕ, ਐਡੀ ਵੀ ਕੋਈ ਗੱਲ ਨਹੀਂ ਗੀ। ਤੇ ਇਨਸਾਨ ਬਹੁਤ ਵਧੀਆ ਬੈਠੇ ਆ, ਬਜ਼ੁਰਗ ਬੈਠੇ ਆ ਪੁਰਾਣੇ।
ਹਾਏ ਹਾਏ।
ਤੇ ਪਰ ਉਹ ਸਾਰੇ ਸਾਦੇ ਜੀਵਨ ਵਾਲੇ ਹੁੰਦੇ ਸੀ, ਹਨਾ, ਸਾਰੇ ਇੱਕੋ ਜਿਹੇ ਹੁੰਦੇ ਸੀਗੇ, ਭੋਲੇ ਭਾਲੇ ਲੋਕ, ਹਨਾ। ਤੇ ਰਮਨ ਤਿਆਰ ਹੋ ਚੁੱਕੇ, ਤੁਹਾਨੂੰ ਫਿਰ ਉੱਥੇ ਜਾ ਕੇ ਮਿਲਦੇ ਆਂ, ਠੀਕ ਹੈ ਜੀ।
ਬਸ ਅਜੇ ਤਿਆਰ ਹੋਈ ਜਾਂਦੀ ਮੈਂ ਤੇ।
ਹਾਂਜੀ, ਤੇ
ਜੱਪੂ, ਉਹ ਦੇਖੋ ਕੀ
ਰਾਤ ਕੱਲ੍ਹ ਸਾਥੋਂ ਵੀਡੀਓ ਪਈ ਨਹੀਂ ਸੀ, ਤਾਂ ਪਾਤੀ, ਹੁਣ ਫੇਰ ਪਾ ਦਾਂਗੇ ਤੁਹਾਨੂੰ।
ਕਿਉਂਕਿ ਤੁਹਾਡਾ ਵੀ ਦਿਲ ਲੱਗਿਆ ਰਵੇ ਹਨਾ ਸਾਡੇ ਨਾਲ।
ਸਾਨੂੰ ਜਦੋਂ ਵੀਡੀਓ ਨਹੀਂ ਬਣਦੀ ਨਾ ਸਾਡੀ, ਹਨਾ, ਸਾਡੇ ਕੋਲ ਜਦੋਂ ਵੀਡੀਓ, ਤੇ ਉਦੋਂ ਮੈਨੂੰ ਇਹ ਚੀਜ਼ ਦੀ ਟੈਨਸ਼ਨ ਹੋ ਜਾਂਦੀ ਹੈ ਕਿ ਜਿਹੜੇ ਸਾਰੇ ਭੈਣ ਭਰਾ ਵੀਡੀਓ ਦੇਖਦੇ ਨੇ ਨਾ ਵੱਡੇ ਸਾਰੇ, ਉਹਨਾਂ ਨੂੰ ਇਸ ਚੀਜ਼ ਦਾ ਕਿ ਅੱਜ ਵਲੌਗ ਆਇਆ ਨਹੀਂ, ਹਨਾ। ਉਹ ਆਪ ਨੂੰ ਵੀ ਸਾਨੂੰ ਇਹ ਚੀਜ਼ ਦਾ ਹੁੰਦਾ ਕਿ ਉਹ ਸਾਰੇ, ਹਨਾ, ਇੰਤਜ਼ਾਰ ਕਰਦੇ ਹੁੰਦੇ ਸਾਡਾ। ਤੇ ਉਹਦੇ ਕਾਰਨ ਮੈਨੂੰ ਇਹ ਚੀਜ਼ ਦੀ ਟੈਨਸ਼ਨ, ਨਹੀਂ ਪਾਉਣਾ ਚਾਹੀਦਾ ਵੀ ਇੰਤਜ਼ਾਰ ਕਰ ਰਹੇ ਨੇ, ਹਨਾ, ਸਾਰੇ। ਤੇ ਮੈਨੂੰ ਇਹ ਹੀ ਹੁੰਦਾ ਹੈ ਕਿ ਕਈ ਵਾਰੀ ਜੇ ਅਗਰ ਦਿਨੇ ਨਹੀਂ ਪੈ ਰਿਹਾ ਤਾਂ ਰਾਤ ਅਸੀਂ ਪਾ ਦਿਆ ਕਰੀਏ ਉਹ, ਤਾਂ ਕਿ ਦਿਨੇ ਇੱਕ ਵਾਰੀ, ਦਿਨੇ ਵੀ ਇੱਕ ਵਾਰੀ ਹੋਰ ਵਲੌਗ ਬਣਾ ਦਈਏ ਤੇ ਤਾਂ ਕਿ ਦੋ ਵਲੌਗ ਹੋ ਜਾਣ ਤੇ ਆਰਾਮ ਨਾਲ ਬੰਦਾ ਆਪਣਾ
ਨਾਲੇ ਤੁਹਾਡਾ ਜੀ ਲੱਗਿਆ ਰਵੇ।
ਹਾਂ, ਜੀ ਲੱਗਾ ਰਹੇ। ਜਿਹੜਾ ਮਰਜ਼ੀ ਵਲੌਗ ਦੇਖੋ। ਜਿਹੜੇ ਨਵੇਂ ਜੁੜਦੇ ਉਹ ਪਿਛਲੇ ਵਲੌਗ ਉਹਨਾਂ ਲਈ ਤੇ ਨਵੇਂ ਹੀ ਨਵੇਂ ਹੀ ਨੇ, ਹਨਾ। ਇਹ ਕੀ ਬੋਲ ਰਹੀ ਹੈ, ਇਹਦੀ ਇੰਗਲਿਸ਼ ਸੁਣ ਲਓ ਤੁਸੀਂ ਜ਼ਰਾ। ਪਾਪਾ ਜੀ ਆ, ਪਾਪਾ ਜੀ, ਪਾਪਾ ਜੀ।
ਰਮਨ, ਜਰਾਬਾਂ ਕਿੱਥੇ ਰੱਖ ਗਈਆਂ? ਮੈਂ ਇੱਥੇ ਸੁੱਟੀਆਂ ਸੀ ਯਾਰ।
ਮੈਂ ਗੁੱਤ ਨਾ ਉੱਥੇ ਜਾ ਕੇ ਖੋਲ ਦੂੰਗੀ।
ਮੈਂ ਇਹਦੇ ਤੇ ਰੱਖੀਆਂ ਸੀ ਜਰਾਬਾਂ।
ਮੈਂ ਬਾਹਰ ਰੱਖੀ, ਮੈਂ ਉੱਥੇ ਗੁੱਤ ਜਾ ਕੇ ਖੋਲ ਦੂੰਗੀ।
ਮੈਨੂੰ ਜਰਾਬਾਂ ਦੇ ਤੇ ਲਿਆ ਕੇ ਬਾਹਰੋਂ, ਤੇ ਉਹ ਮੇਰੇ ਬੂਟ ਲਿਆ ਦੇ ਪਲੀਜ਼।
ਕਿਹੜੇ ਵਾਲੇ?
ਉਹ ਮਸ਼ੀਨ ਪਰ ਥੱਲੇ ਪਏ ਆ ਪੈਰਾਂ 'ਚ।
ਸੌਕਸ ਵੀ ਉੱਥੇ ਹੀ ਪਈਆਂ।
ਠੀਕ ਹੈ।
ਮੈਂ ਨਾ ਗੁੱਤ ਉੱਥੇ ਜਾ ਕੇ ਖੋਲਾਂਗੀ, ਹਜੇ ਮੈਂ ਲਪੇਟਦੀ ਨਾ।
ਤੇ ਮੈਂ ਚੱਲ ਗਏ ਫਿਰ ਆਪਾਂ। ਹੈਂ, ਜਪ ਨੂੰ ਕਹਿਣਾ ਚਾਹੋਗੇ ਭੂਆ ਨੂੰ ਆਪਦੀਆਂ ਨੂੰ?
ਮੈਂ ਗੁੱਤ ਪਾਣਾ ਚਾਹੀਦਾ ਜੇ।
ਇੱਕ ਭੈਣ ਆ, ਜਗਸੀਰ ਗਿੱਲ ਦੇ ਨਾਮ ਤੋਂ ਆਈਡੀ ਬਣੀ ਵੀ ਆ, ਮੇਰੇ ਪਿੰਡ ਦੀ ਕੁੜੀ ਆ, ਤੇ ਉਹ ਭੈਣ ਨੇ ਨਾ ਕੋਈ ਕਮੈਂਟ ਕੀਤਾ ਸੀ, ਉਹਦਾ ਉਸੇ ਸ਼ਾਰਟ ਦੇ ਵਿੱਚ, ਉਸੇ ਵੀਡੀਓ ਦੇ ਵਿੱਚ ਜਵਾਬ ਦਿੱਤਾ ਵਾ।
ਕਾਕੇ ਕਾਕੇ ਕਰ ਰਹੀ।
ਲੁਹਾਰੇ ਤੋਂ ਪਿੱਛੇ ਖੜੇ ਆ ਆਪਾਂ ਨਾ, ਲੰਡੇ ਕੇ।
ਹੈ ਮੋਗੇ ਚ ਹੀ ਆ ਨਾ।
ਹਾਂ, ਪੂਰਾ ਚੱਪਲ ਚੱਕ ਕੇ।
ਉਹ ਤਾਂ ਐਵੇਂ ਪੈਸੇ ਵੇਸਟ ਕਰਨੇ ਆ ਜੇ ਆਪਾਂ ਨਾਰਮਲ।